Jagdeep Singh Kamboj Goldy.
Question number 1576 ਜੀ।
ਸਰਦਾਰ ਹਰਭਜਨ ਸਿੰਘ, ਲੋਕ ਨਿਰਮਾਣ ਮੰਤਰੀ।
ਮਾਨਯੋਗ ਸਪੀਕਰ ਸਾਹਿਬ,
ਹੁਣ ਪੰਜਾਬ ਵਿੱਚ ਵੀ ਜੰਗਲ ਸਫਾਰੀ ਦੇ ਕੁਦਰਤੀ ਨਜ਼ਾਰਿਆਂ ਦਾ ਆਨੰਦ ਲਿਆ ਜਾ ਸਕਦਾ ਹੈ। ਇਸ ਦੇ ਲਈ ਤੁਸੀਂ ਹੁਸ਼ਿਆਰਪੁਰ 'ਚ ਪੈਂਦੇ ਟਾਂਡਾ ਉੜਮੁੜ ਦੇ ਠਾਣਾ ਵਿੱਚ ਆਉਣਾ ਹੈ, ਜਿੱਥੇ ਠਾਣਾ ਡੈਮ ਤੋਂ ਲੈ ਕੇ ਦੇਰੀਆਂ ਅਤੇ ਕੂਕਾਨੀਰ ਤੱਕ ਦੇ ਹਰੇ ਭਰੇ ਜੰਗਲਾਂ 'ਚ ਪੂਰੇ ਸਾਲ ਵਹਿੰਦੇ ਕੁਦਰਤੀ ਪਾਣੀ ਵਿਚਾਲੇ ਜੰਗਲ ਸਫਾਰੀ ਕਰ ਸਕਦੇ ਹੋ।
ਬਹੁਤ ਹੀ ਵਧੀਆ ਕੁਦਰਤ ਦੇ ਨਜ਼ਾਰੇ ਹੈ, ਵਾਟਰਫਾਲ ਹੈ, ਜੰਗਲ ਸਫਾਰੀ ਹੈ ਜੋ ਕਿ ਲਗਭਗ 20 ਕਿਲੋਮੀਟਰ ਆਉਣ ਜਾਣ ਹੈ। ਉਸ ਤੋਂ ਇਲਾਵਾ ਬੋਟਿੰਗ ਹੈ। ਸਾਡੇ ਰਿਹਾਇਸ਼ ਲਈ ਤਿੰਨ ਹੱਟਸ ਬਣਾਈਆਂ ਹੋਈਆਂ।
ਪਹਾੜ, ਗੁਫਾਵਾਂ, ਕੁਦਰਤੀ ਪਾਣੀ ਵਿੱਚ ਯਾਤਰਾ ਦੇ ਨਾਲ-ਨਾਲ ਪੰਜਾਬੀ ਖਾਣਾ ਤੇ ਫਾਸਟ ਫੂਡ ਦਾ ਸਵਾਦ ਵੀ ਸੈਲਾਨੀਆਂ ਲਈ ਇੱਥੇ ਤਿਆਰ ਮਿਲਦਾ ਹੈ।
ਤੇ ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕੁਦਰਤੀ ਖਜ਼ਾਨਿਆਂ ਨੂੰ ਉਭਰਾਉਣ ਲਈ ਵੱਧ ਤੋਂ ਵੱਧ ਉਪਰਾਲੇ ਕੀਤੇ ਆ।
ਜੀਓਗ੍ਰਾਫਿਕਲੀ ਵੀ ਪੰਜਾਬ ਜਿਹੜਾ ਹੈ ਉਹ ਟੂਰਿਜ਼ਮ ਵਾਸਤੇ ਸਭ ਤੋਂ ਫਿੱਟ ਪਲੇਸ ਹੈ। ਮਨਾਲੀ ਜਾਣਾ ਹੈ ਤਾਂ ਪੰਜਾਬ ਵਿੱਚ ਦੀ ਜਾਣਾ, ਕੁੱਲੂ ਜਾਣਾ ਹੈ ਪੰਜਾਬ ਵਿੱਚ ਦੀ ਜਾਣਾ, ਮੰਡੀ, ਸ਼ਿਮਲਾ। ਸੋ ਅਸੀਂ ਚਾਹੁੰਦੇ ਹਾਂ ਕਿ ਟਰੈਵਲ ਵਾਲੇ ਪਾਸਿਓਂ, ਪੰਜਾਬ ਦੇਖਣ ਵਾਲੇ ਪਾਸਿਓਂ, ਟੂਰਿਜ਼ਮ ਵਾਲੇ ਪਾਸਿਓਂ ਲੋਕਾਂ ਨੂੰ ਦਿਖਾਈਏ ਕਿ ਸਾਡੇ ਕੋਲੇ ਕੁਦਰਤ ਨੇ ਕੀ ਕੀ ਦਿੱਤਾ।
ਇਸ ਸਵਾਲ ਦਾ ਜਵਾਬ ਹਾਂ ਦੇ ਵਿੱਚ ਹੈ ਜੀ। ਫਿਰੋਜ਼ਪੁਰ ਫਾਜ਼ਿਲਕਾ ਰੋਡ ਜਿਹੜੀ ਬੱਗੋ ਤੋਂ ਉਤਾੜ ਤੋਂ ਫਾਜ਼ਿਲਕਾ ਫਰੀਦਕੋਟ ਰੋਡ ਸ਼ਹੀਦ ਊਧਮ ਸਿੰਘ ਮਾਰਗ ਬਾਈਪਾਸ ਬਣਾਉਣ ਦੀ ਪ੍ਰਸ਼ਾਸਕੀ ਪ੍ਰਵਾਨਗੀ ਜਿਹੜੀ ਹੈ ਜੀ ਸਕੱਤਰ ਪੰਜਾਬ ਮੰਡੀ ਬੋਰਡ ਦੁਆਰਾ ਮਿਤੀ 11 ਮਾਰਚ 2025 ਨੂੰ 13 ਕਰੋੜ 28 ਲੱਖ 70 ਹਜ਼ਾਰ ਰੁਪਏ ਦੀ ਵਿਭਾਗ ਨੂੰ ਜਾਰੀ ਕਰ ਦਿੱਤੀ ਗਈ ਹੈ ਜੀ। ਇਹ ਸੜਕ ਫਿਰੋਜ਼ਪੁਰ ਫਾਜ਼ਿਲਕਾ ਰੋਡ ਨਹਿਰ ਦੇ ਨਾਲ ਨਾਲ ਬਣੇਗੀ। ਕੁੱਲ ਲੰਬਾਈ ਇਹਦੀ 8.75 ਕਿਲੋਮੀਟਰ ਆ ਜੀ, ਚੌੜਾਈ 18 ਫੁੱਟ ਆ। ਇਹ ਸੜਕ ਜਲਾਲਾਬਾਦ ਸ਼ਹਿਰ ਲਈ ਬਾਈਪਾਸ ਦਾ ਕੰਮ ਕਰੇਗੀ ਅਤੇ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਤੋਂ ਨਿਜਾਤ ਪਾਉਣ ਲਈ ਮਦਦ ਕਰੇਗੀ ਜੀ।
ਠੀਕ ਹੈ ਜੀ ਗੋਲਡੀ ਜੀ।
ਸਪੀਕਰ ਸਾਹਿਬ, ਇੱਕ ਕੁਐਸਚਨ ਹੈ ਜੀ।
ਹਾਂ ਜੀ।
ਇਸ ਮਾਰਗ ਦਾ ਨਾਮ ਸ਼ਹੀਦ ਊਧਮ ਸਿੰਘ ਮਾਰਗ ਦੇ ਨਾਮ ਤੇ ਰੱਖਿਆ ਗਿਆ ਹੈ, ਉਹਦੇ ਲਈ ਧੰਨਵਾਦ। ਔਰ ਇੱਕ ਹੋਰ ਰਿਕੁਐਸਟ ਹੈ, ਜੇ ਉੱਥੇ ਇੱਕ ਚੌਕ ਬਣਾ ਕੇ ਉਹਨਾਂ ਦਾ ਇੱਕ ਵੱਡਾ ਸਟੈਚੂ ਲਾ ਦਿੱਤਾ ਜਾਵੇ ਤਾਂ ਆਉਣ ਜਾਣ ਚ ਲੋਕਾਂ ਨੂੰ ਪਤਾ ਵੀ ਲੱਗੂਗਾ। ਔਰ ਸਭ ਤੋਂ ਵੱਧ ਧੰਨਵਾਦ ਹੈ ਮੁੱਖ ਮੰਤਰੀ ਪੰਜਾਬ ਦਾ, ਈਟੀਓ ਸਾਹਿਬ ਦਾ, ਰਵੀ ਸਰ ਔਰ ਆਮਿਰ ਸਰ ਨੇ ਬਹੁਤ ਮਿਹਨਤ ਕੀਤੀ ਇਸ ਬਾਈਪਾਸ ਲਈ। ਸਾਰੀ ਟੀਮ ਦਾ ਧੰਨਵਾਦ। ਇੱਕ ਰਿਕੁਐਸਟ ਹੈ, ਜਿਨ੍ਹਾਂ ਨੂੰ ਕਹਿ ਦਿਓ ਇੱਕ ਸਟੈਚੂ ਲਈ ਵੀ ਕਰ ਦੇਣ ਜੀ ਕਿਰਪਾ।
ਮੰਤਰੀ ਜੀ, ਗੋਲਡੀ ਜੀ ਨੇ ਧੰਨਵਾਦ ਕਰਤਾ, ਕਰ ਦਿਓ।
ਮਾਨਯੋਗ ਸਪੀਕਰ ਸਾਹਿਬ, ਬਹੁਤ ਮਿਹਨਤ ਕੀਤੀ ਐਮਐਲਏ ਸਾਹਿਬ ਨੇ।
ਜੀ।
ਇਹਨਾਂ ਦੀ ਡਿਮਾਂਡ ਸੀਗੀ ਕਿ ਇਸ ਮਾਰਗ ਦਾ ਨਾਂ ਸ਼ਹੀਦ ਊਧਮ ਸਿੰਘ ਮਾਰਗ ਰੱਖਿਆ ਜਾਵੇ, ਜਿਹੜੀ ਡਿਮਾਂਡ ਮਨਜ਼ੂਰ ਕਰ ਲਈ ਗਈ ਹੈ ਜੀ। ਬਾਕੀ ਅਸੀਂ ਅੱਜ ਜਿੰਨੇ ਵੀ ਬੈਠੇ ਹਾਂ ਸਾਰੇ ਉਹਨਾਂ ਮਹਾਨ ਸ਼ਹੀਦਾਂ ਦੀਆਂ ਕੁਰਬਾਨੀਆਂ ਕਰਕੇ ਇਸ ਮੁਕੱਦਸ ਹਾਊਸ ਦੇ ਵਿੱਚ ਬੈਠੇ ਹਾਂ ਜੀ। ਜਿਹੜਾ ਇਹਨਾਂ ਨੇ ਸਟੈਚੂ ਲਾਉਣ ਦੀ ਗੱਲ ਕੀਤੀ ਹੈ, ਇਹ ਜਗ੍ਹਾ ਦੀ ਪਛਾਣ ਕਰ ਲੈਣ ਜੀ, ਅਸੀਂ ਸਟੈਚੂ ਲਗਵਾ ਦਿਆਂਗੇ ਜੀ।
Thank you, thank you. ਠੀਕ ਹੈ ਜੀ ਗੋਲਡੀ ਜੀ। ਪ੍ਰਸ਼ਨ ਨੰਬਰ 1524 ਮੁਲਤਵੀ ਕੀਤਾ ਗਿਆ। ਸਰਦਾਰ ਜਗਰੂਪ ਸਿੰਘ ਗਿੱਲ।
ਸਵਾਲ ਨੰਬਰ 1590 ਜੀ।
ਸਰਦਾਰ ਤਰੁਣਪ੍ਰੀਤ ਸਿੰਘ ਸੌਂਦ, ਸੱਭਿਆਚਾਰਕ ਮਾਮਲੇ ਮੰਤਰੀ ਜਵਾਬ ਦੇਣਗੇ।
ਮਾਣਯੋਗ ਸਪੀਕਰ ਸਾਹਿਬ, ਮੈਂ ਆਪ ਜੀ ਦੇ ਮਾਧਿਅਮ ਰਾਹੀਂ ਮਾਣਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਰਾਜ ਵਿੱਚ ਟੂਰਿਜ਼ਮ ਨੂੰ ਪ੍ਰਫੁੱਲਤ ਕਰਨ ਲਈ ਸੈਰ ਸਪਾਟਾ ਅਤੇ ਸੱਭਿਆਚਾਰਕ ਮਾਮਲੇ ਵਿਭਾਗ ਪੰਜਾਬ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਇਤਿਹਾਸਕ ਯਾਦਗਾਰਾਂ, ਟੂਰਿਸਟ ਸਥਾਨਾਂ ਤੇ ਇਤਿਹਾਸਕ ਮਹੱਤਤਾ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਦੀ ਸਾਂਭ ਸੰਭਾਲ ਕਰਨ ਅਤੇ ਸੁੰਦਰੀਕਰਨ ਕਰਨ ਦੇ ਕੰਮ ਕਰਵਾਏ ਜਾ ਰਹੇ ਹਨ ਆਲਰੇਡੀ। ਪਰੰਤੂ ਬਠਿੰਡਾ ਦੀਆਂ ਝੀਲਾਂ ਉੱਪਰ ਫੂਡ ਹੱਬ ਬਣਾਉਣ ਦੀ ਵਿਭਾਗ ਵਿੱਚ ਹਾਲ ਦੀ ਘੜੀ 'ਚ ਕੋਈ ਤਜਵੀਜ਼ ਵਿਚਾਰ ਅਧੀਨ ਨਹੀਂ ਹੈ ਜੀ।
ਗਿੱਲ ਸਾਹਿਬ, ਕੋਈ ਹੈ ਸਪਲੀਮੈਂਟਰੀ?
ਸਰ, ਉੱਥੇ ਪਿੱਛੇ ਜਿਹੇ ਜਦੋਂ ਕੈਬਨਿਟ ਮੀਟਿੰਗ ਹੋਈ ਸੀ 13 ਮਾਰਚ ਨੂੰ, ਉਸ ਦੇ ਵਿੱਚ ਉਸ ਲੈਂਡ ਨੂੰ ਟ੍ਰਾਂਸਫਰ ਕੀਤਾ ਗਿਆ ਸੀ ਔਰ ਉਸ ਦੇ ਉੱਤੇ ਅਖਬਾਰਾਂ ਦੇ ਵਿੱਚ ਇਹ ਸੀ ਕਿ ਉੱਥੇ ਟੂਰਿਜ਼ਮ ਡਿਵੈਲਪ ਕੀਤਾ ਜਾਏਗਾ ਔਰ ਉੱਥੇ ਕੋਈ ਨਾ ਕੋਈ ਫੂਡ ਹੱਬ ਜਾਂ ਹੋਰ ਕੰਮ ਟੂਰਿਜ਼ਮ ਦਾ ਸ਼ੁਰੂ ਕੀਤਾ ਜਾਏਗਾ।
ਜੀ। ਮੰਤਰੀ ਜੀ, ਮੇਰਾ ਇੱਕ ਥੋੜੀ ਸਬਮਿਸ਼ਨ ਹੈ ਕਿ ਪੰਜਾਬ ਜਿਹੜਾ ਸਭ ਤੋਂ ਸੋਹਣੀ ਧਰਤੀ ਹੈ ਦੁਨੀਆ ਦੀ, ਔਰ ਇੱਥੇ ਪਹਾੜ ਵੀ ਨੇ, ਨਦੀਆਂ ਵੀ ਨੇ, ਝੀਲਾਂ ਵੀ ਨੇ, ਹਰ ਤਰ੍ਹਾਂ ਦਾ ਮੌਸਮ ਹੈ, ਇਤਿਹਾਸਕ ਕਿਲੇ ਨੇ, ਬਹੁਤ ਇਤਿਹਾਸਕ ਸਾਡੇ ਧਾਰਮਿਕ ਸਥਾਨ ਵੀ ਨੇ। ਸੋ ਇਹਨਾਂ ਦੀ ਇੱਕ ਡਿਟੇਲਡ ਆਪਣੀ ਸੈਰ ਸਪਾਟੇ ਨਾਲ ਰੱਖਦੇ ਕਿ ਤਸਵੀਰ ਬਣਾਉਣੀ ਚਾਹੀਦੀ ਹੈ। ਬਾਕੀ ਮੰਤਰੀ ਜੀ ਜਵਾਬ ਦੇਣਗੇ ਜੀ।
ਇਹ ਬਿਲਕੁਲ ਸਪੀਕਰ ਸਾਹਿਬ, ਤੁਸੀਂ ਸਹੀ ਕਹਿ ਰਹੇ ਹੋ ਕਿ ਪੰਜਾਬ ਦੀ ਧਰਤੀ ਹੈ ਜਿਹੜੀ, ਇਹ ਟੂਰਿਜ਼ਮ ਦੇ ਵਿੱਚ ਔਰ ਸੱਭਿਆਚਾਰ ਦੇ ਵਿੱਚ ਇਹਦਾ ਕੋਈ ਮੁਕਾਬਲਾ ਨਹੀਂ। ਆਪਾਂ ਇਹਦੇ ਤੇ ਬਹੁਤ ਕੰਮ ਕੀਤਾ ਜਾ ਸਕਦਾ। ਸੋ ਅਸੀਂ ਬਹੁਤ ਸਾਰੇ ਪ੍ਰੋਜੈਕਟਾਂ ਦੇ ਉੱਤੇ ਆਲਰੇਡੀ ਅਸੀਂ ਕੰਮ ਕਰਨ ਵੀ ਲੱਗੇ ਹੋਏ ਹਾਂ। ਸੋ ਮਾਣਯੋਗ ਮੈਂਬਰ ਸਾਹਿਬ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਪ੍ਰਪੋਜ਼ਲ ਬਣਾਓ ਇਹਦੀ, ਕਿਉਂਕਿ ਹਾਲੇ ਤੱਕ ਤਾਂ ਸਾਡੇ ਵਿਭਾਗ ਕੋਲ ਇਹਨਾਂ ਦੀ ਪ੍ਰਪੋਜ਼ਲ ਵੀ ਨਹੀਂ ਆਈ। ਇਹ ਪ੍ਰਪੋਜ਼ਲ ਬਣਵਾਉਣ, ਨੀਚੇ ਡੀਸੀ ਲੈਵਲ ਤੋਂ ਉਹਨੂੰ ਸਾਰਾ ਕੁਝ A to Z complete ਕਰਵਾ ਕੇ ਸਾਡੇ ਵਿਭਾਗ ਕੋਲ ਭੇਜਣ। 100% ਅਸੀਂ ਇਹਦੇ ਤੇ ਕੋਈ ਨਾ ਕੋਈ ਬਣਦੀ ਅਗਲੀ ਅਗਲੇਰੀ ਕਾਰਵਾਈ ਕਰਾਂਗੇ ਜ਼ਰੂਰ।
Thank you. ਠੀਕ ਹੈ ਗਿੱਲ ਸਾਹਿਬ, ਹੋ ਗਿਆ ਜੀ?
ਹੈਗੇ ਜੀ ਪ੍ਰਪੋਜ਼ਲ ਬਣੀ।
ਜੀ, thank you, thank you Gill Sahib. Shri Ashwani Kumar Sharma.
1499।
Sardar Gurmeet Singh Khuddian ਸਾਹਿਬ, ਮਾਣਯੋਗ ਖੇਤੀਬਾੜੀ ਮੰਤਰੀ ਜਵਾਬ ਦੇਣਗੇ।
ਧੰਨਵਾਦ ਸਪੀਕਰ ਸਾਹਿਬ।
ਮੈਂ ਮਾਨਯੋਗ ਮੈਂਬਰ ਸਾਹਿਬ ਨੇ ਜੋ ਸੜਕਾਂ ਬਾਰੇ ਪੁੱਛਿਆ ਹੈ, ਵਿਧਾਨ ਸਭਾ ਹਲਕਾ ਪਠਾਨਕੋਟ ਵਿੱਚ 45 ਕਸਰ 36 ਕਿਲੋਮੀਟਰ ਲੰਬਾਈ ਦੀਆਂ ਕੁੱਲ 24 ਲਿੰਕ ਸੜਕਾਂ ਦੀ ਹਾਲਤ ਖਰਾਬ ਹੈ। ਇਹ ਸੜਕਾਂ ਸਾਲ 22-23, 23-24 ਅਤੇ 24-25 ਤੋਂ ਮੁਰੰਮਤ ਲਈ ਡਿਊ ਹਨ। ਵੇਰਵੇ ਦਿੱਤੇ ਗਏ ਹੈ। ਭਾਰਤ ਸਰਕਾਰ ਵੱਲੋਂ ਆਰਡੀਐਫ ਨਾ ਮਿਲਣ ਕਾਰਨ, ਫੰਡਾਂ ਦੀ ਘਾਟ ਹੋਣ ਕਾਰਨ ਇਹਨਾਂ ਸੜਕਾਂ ਦੀ ਮੁਰੰਮਤ ਨਹੀਂ ਕੀਤੀ ਜਾ ਸਕੀ। ਮੁਰੰਮਤ ਲਈ ਡਿਊ ਹੋਈਆਂ ਇਹਨਾਂ ਲਿੰਕ ਸੜਕਾਂ ਦੀ ਨਬਾਰਡ ਪਾਸੋਂ ਕਰਜ਼ਾ ਲੈ ਕੇ ਮੁਰੰਮਤ ਕਰਨ ਦੀ ਪ੍ਰਵਾਨਗੀ ਸਰਕਾਰ ਵੱਲੋਂ ਦਿੱਤੀ ਜਾ ਚੁੱਕੀ ਹੈ। ਜਲਦ ਹੀ ਇਹਨਾਂ ਸੜਕਾਂ ਦੀ ਮੁਰੰਮਤ ਕਰਵਾ ਦਿੱਤੀ ਜਾਵੇ।